ਗੁਰਪ੍ਰੀਤ ਆਪਣੇ ਘਰ ਆਪਣੀ ਮਾਂ ਦੀ ਤੇ ਆਪਣੇ ਬਾਪ ਦੀ ਉਹ ਯਾਦ ਨੂੰ ਮਾਣਨ ਆਇਆ ਸੀ। ਗੁਰਪ੍ਰੀਤ ਕਹਿੰਦਾ ਸੀ ਮੈਂ ਆਪਦੇ ਘਰੇ ਜਾ ਕੇ ਚਾਹ ਬਣਾ ਕੇ ਪਿਆਉਂਗਾ ਤੁਹਾਨੂੰ। ਬੜੀ ਹਿੰਮਤ ਚਾਹੀਦੀ ਆ ਇੰਨੀ ਛੋਟੀ ਉਮਰ ਦੇ ਵਿੱਚ ਆਪਣਿਆਂ ਤੋਂ ਬਿਨਾਂ ਲੜਾਈ ਲੜਨ ਵਾਸਤੇ। ਗੁਰਪ੍ਰੀਤ ਸਾਡਾ ਆਪਣਾ ਬਣ ਗਿਆ, ਸਾਨੂੰ ਇਹਨੇ ਆਪਣਾ ਬਣਾ ਲਿਆ। ਫਿਰ ਵੀ ਇਸ ਘਰ ਦੀ ਕਸਕਾ ਜਿਹੜੀ ਘਰ ਦੀ ਖਿੱਚ ਹੈ ਗੁਰਪ੍ਰੀਤ ਨੂੰ ਇੱਧਰ ਨੂੰ ਲੈ ਕੇ ਆਉਂਦੀ ਹੈ ਖਿੱਚ ਕੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਲ ਹੋ ਚੱਲੇ ਜੀ, ਦੁਬਾਰਾ ਆਏ ਆ ਫਿਰ ਅੱਜ ਗੁਰਪ੍ਰੀਤ ਦੇ ਘਰ। ਗੁਰਪ੍ਰੀਤ ਜੂਨ ਦੀਆਂ ਛੁੱਟੀਆਂ 'ਚ ਤਾਂ ਇਹਨੇ ਕਿਹਾ ਨਹੀਂ ਜਾਣ ਨੂੰ, ਉਦੋਂ ਪਹਿਲਾਂ ਮੈਨੂੰ ਕਿਹਾ ਸੀ ਵੀ ਛੁੱਟੀਆਂ 'ਚ ਚੱਲਾਂਗੇ ਆਪਾਂ। ਉਦੋਂ ਐਕਟੀ ਸਮਰ ਕੈਂਪ ਸੀ, ਖੇਡਾਂ ਸੀ ਸਾਡੇ, ਉਹਦੇ 'ਚ ਲੱਗਿਆ ਰਿਹਾ। ਹੁਣ ਜਦੋਂ ਛੁੱਟੀਆਂ ਮੁੱਕ ਗਈਆਂ ਸੀ ਉਦੋਂ ਬਾਅਦ ਫਿਰ ਕਹਿਣ ਲੱਗ ਗਏ ਵੀ ਜਾ ਕੇ ਆਉਣਾ ਘਰੇ, ਬਾਈ ਘਰ ਦੇਖ ਕੇ ਆਉਣਾ। ਹੁਣ ਮਹੀਨਾ ਹੀ ਹੋ ਚੱਲਿਆ ਸੀ ਗੱਲ ਚੱਲਦੀ ਨੂੰ, ਚੱਲਦੇ ਆ ਅੱਜ ਚੱਲਦੇ ਆ, ਕੱਲ੍ਹ ਚੱਲਦੇ ਆ। ਤੇ ਅੱਜ ਫਿਰ ਅਸੀਂ ਜਲੰਧਰ ਆਏ ਹਾਂ ਸਪੈਸ਼ਲ ਗੁਰਪ੍ਰੀਤ ਨੂੰ ਲੈ ਕੇ, ਗੁਰਪ੍ਰੀਤ ਦਾ ਘਰ ਦੇਖਣ। ਸੱਚੇ ਪਾਤਸ਼ਾਹ ਕਿਰਪਾ ਕਰੇ। ਇਹਨਾਂ ਗਲੀਆਂ 'ਚ ਇੱਥੇ ਇਹਦੇ ਮੰਮੀ ਪਾਪਾ ਸਰਦਾਰ ਬਲਦੇਵ ਸਿੰਘ ਤੇ ਮੰਮੀ ਰਾਜਵੀਰ ਕੌਰ, ਗੁਰਮੇਲ ਕੌਰ, ਇਹਨੂੰ ਲੈ ਕੇ ਘੁੰਮਦੇ ਸੀ, ਇਹਨੂੰ ਪਾਲਦੇ ਸੀ, ਇਹਦੇ ਚਾਅ ਲਾਡ ਪੂਰੇ ਕਰਦੇ ਸੀ। ਚਲੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਬਾ ਗੁਰਪ੍ਰੀਤ ਸਿੰਘ। ਅੱਜ ਫੇਰ ਗੁਰਪ੍ਰੀਤ ਆਪਣੇ ਘਰ ਜਾ ਰਿਹਾ। ਖੋਲ ਲੋਕ ਪੁੱਤ, ਇਹ ਤਾਂ ਖੁੱਲ੍ਹਾ ਹੀ ਪਿਆ। ਮੈਂ ਇਹਦਾ ਖੁੱਲ੍ਹਿਆ ਹੋਇਆ ਕਿਸੇ ਨੇ ਤੋੜਿਆ ਹੋਇਆ ਜਿੰਦਾ, ਜਿਵੇਂ ਖੁੱਲ੍ਹਾ ਹੀ ਪਿਆ। Waheguru waheguru.
ਇੱਟਾਂ ਤੇ ਕੀ ਵੇਖ ਕੇ ਰੱਖ ਦਿੰਦੇ ਓਦਾਂ ਹੀ।
ਲੈ ਵੀ ਗੁਰਪ੍ਰੀਤ ਆ ਜਾ ਕੇ ਥੱਲੇ ਪੁੱਤ। ਮੈਂ ਗੁਰਪ੍ਰੀਤ ਦੇ ਮੰਮੀ ਡੈਡੀ ਬਲਦੇਵ ਸਿੰਘ ਤੇ ਗੁਰਮੇਲ ਕੌਰ।
ਜੇ ਤਾਂ ਹੋਇਆ ਗੈਸ ਹੋਇਆ ਫਿਰ ਤਾਂ ਚਾਹ ਬਣਾ ਕੇ ਪੀ ਕੇ ਗੁਰਪ੍ਰੀਤ ਦੇ ਹੱਥ ਦੀ ਅੱਜ। ਸਿਲੰਡਰ ਤਾਂ ਭਾਰਾ ਵਾ ਪੂਰਾ ਹੈ ਗੁਰਪ੍ਰੀਤ,
ਹਾਂਜੀ ਬਾਈ।
ਸਿਲੰਡਰ ਤਾਂ ਪੂਰਾ ਹੀ ਭਾਰਾ ਵਾ। ਦੇਖ ਲੈਂਦੇ ਹਾਂ। ਚੱਲ ਪਿਆ, ਆਇਆ ਗੁਰਪ੍ਰੀਤ ਗਾਂ। ਲੈ ਵੀ gurpreet singh ਚੱਲ ਪਿਆ ਗੈਸ ਤਾਂ। ਬਸ ਬਹੁਤਾ ਗੁਰਪ੍ਰੀਤ ਨੂੰ ਪਾਣੀ
ਹਾਂਜੀ।
ਲਿਆ, ਮਿੱਠਾ ਪੱਤੀ ਚੱਕ ਕੇ ਗੁਰਪ੍ਰੀਤ। ਫਿਰ ਗਲਾਸ ਤਾਂ ਪਏ ਵੀ ਆ, ਬਸ ਇਹ ਧਵਾ ਦਿਓ।
ਸਾਫ ਹੀ ਹੈ ਬਈ।
ਹਾਂਜੀ waheguru ਜੀ।
ਆਂਟੀ ਆ ਵੀਰੇ ਫੜੇ ਦਮਨ ਧਵਾਇਓ। ਆਂਟੀ ਇੱਕ ਆਹ ਗਲਤ ਹੋ ਰਿਹਾ ਕੰਮ ਇੱਥੇ।
ਕੀ?
ਆ ਦੇਖੋ ਸਿਗਰਟ ਆ, ਇੱਕ ਆਹ ਪਈ ਆ, ਇੱਕ ਆਹ ਪਈ ਆ ਸਿਗਰਟ ਕਿਸੇ ਦੀ ਪੀਤੀ ਹੋਈ।
ਹਾਂਜੀ।
ਆ ਦੇਖੋ ਹੁਣ ਇਹਦਾ ਬਾਪੂ ਤਾਂ ਪੀਂਦਾ ਨਹੀਂ ਸੀ ਸਿਗਰਟ, ਹਨਾ?
ਅੱਛਾ। ਨਹੀਂ। ਹਾਂ।
ਤੇ ਮਤਲਬ ਜਿਹੜਾ ਕਿਰਾਏਦਾਰ ਆ ਘਰੇ, ਉਹ ਇੱਥੇ ਅੰਦਰ ਵੜਦਾ।
ਵੜਨ ਵਾਲਾ ਤੇ ਇੱਥੇ ਓਦਾਂ ਚੱਲ ਆ ਬੀੜੀ ਦਾ ਮੰਨਦੀ ਆ ਮੈਂ।
ਆਹ ਦੇਖੋ ਨਾ, ਇਹ ਆਹ ਸਿਗਰਟ ਹੈ, ਇੱਕ ਉਹ ਪਈ ਹੈ ਸਿਗਰਟ, ਇੱਕ ਦੋ ਇੱਥੇ ਹੋਰ ਪਈਆਂ।
ਆਹੋ।
ਮੰਨ ਲਓ ਇਹ ਚੀਜ਼ਾਂ ਆਉਣੀਆਂ ਨਹੀਂ ਚਾਹੀਦੀਆਂ ਸੀ ਅੰਦਰ ਮਾਂ।
ਆਹੋ, ਨਹੀਂ ਆਉਣੀ ਚਾਹੀਦੀ।
ਤੇ ਉਹਨੂੰ ਥੋੜ੍ਹਾ ਘੂਰੋ ਤੁਸੀਂ। ਅਸੀਂ ਤੁਹਾਨੂੰ ਐ ਨਹੀਂ ਕਹਿੰਦੇ, ਚਲੋ ਤੁਸੀਂ ਤਾਂ ਆਪਦੇ ਵੱਲੋਂ ਚੰਗਾ ਕਰ ਰਹੇ ਹੋ, ਅਸੀਂ ਤੁਹਾਨੂੰ ਕੋਈ
ਆਹੋ, ਨਹੀਂ ਨਹੀਂ, ਓਦਾਂ ਉਹ ਮੁੰਡਾ।
ਹੁਣ ਜਿਵੇਂ ਆਹ ਮਾਚਿਸ ਆ, ਇਹ ਮਾਚਿਸ ਇੱਥੇ ਪਈ ਸੀਗੀ, ਇਹ ਤਾਜ਼ੀ ਨਹੀਂ ਚੱਲਣੀ ਨਹੀਂ ਸੀ ਇਹ ਮਾਚਿਸ ਜੇ ਉਦੋਂ ਦੀ ਹੁੰਦੀ।
ਇਹ ਤਾਜ਼ੀ ਆ। ਆਹ।
ਮੈਂ ਆ ਕੇ ਮਾਚਿਸ ਚਲਾਈ, ਚੱਲ ਪਈ ਜਦੀ। ਨਹੀਂ 2 ਸਾਲ ਪੁਰਾਣੀ ਮਾਚਿਸ ਕਿੱਥੇ ਚੱਲਣੀ ਸੀ।
ਹੁਣ ਕਦੀ ਮੈਂ ਵੀਰ ਜਦੋਂ ਦਾ ਤੁਹਾਡੇ ਨਾਲ ਦੀ ਮੈਂ ਵੜੀ ਆ ਸੰਦਰ, ਬਾਹਰੋਂ ਬਾਹਰੋਂ ਵੇਖ ਛੱਡੀ ਦਾ।
ਫਿਰ ਉਹਨਾਂ ਨੇ ਜਿੰਦਾ ਕਿਵੇਂ ਕਾਹਤੋਂ ਖੋਲ੍ਹਿਆ ਹਨਾ?
ਆਹੋ, ਚਾਹ ਪਾਣੀ।
ਹੁਣ ਹੋ ਸਕਦਾ ਇਹ 'ਚੋਂ ਕੀਮਤੀ ਸਮਾਨ ਵੀ ਕੱਢ ਗਿਆ ਹੋਵੇ। ਗੁਰਪ੍ਰੀਤ ਕਹਿੰਦਾ ਸੀ ਮੈਂ ਆਪਦੇ ਘਰੇ ਜਾ ਕੇ ਚਾਹ ਬਣਾ ਕੇ ਪਿਆਉਂਗਾ ਤੁਹਾਨੂੰ।
ਅੱਛਾ ਅੱਛਾ। ਤੇ ਹੁਣ ਖੰਡ ਪੱਤੀ ਹੈ?
ਆ ਲਿਆਏ ਸੀ ਅਸੀਂ ਸਾਰਾ ਕੁਝ ਨਾਲ, ਦੁੱਧ ਵੀ ਲੈ ਆਏ ਸੀ, ਖੰਡ ਪੱਤੀ ਵੀ ਲੈ।
ਲੈ ਤੇ ਵੀਰ ਮੇਰਾ ਘਰ ਬਿਲਕੁਲ ਲਾਗੇ ਤੇ ਘਰ ਤੇ ਹੁਣ ਵੀ ਪੀਣੀ ਆ।
ਨਹੀਂ ਮਾਂ, ਉਹ ਤਾਂ ਅੱਗੇ ਪਿਛਲੀ ਵਾਰੀ ਪੀ ਕੇ ਗਏ ਆ ਤੁਹਾਡੇ ਕੋਲੋਂ, ਪਰ ਐਤਕੀ ਮਾਂ ਗੁਰਪ੍ਰੀਤ ਨੇ ਦੇ ਘਰੇ ਪੀਣੀ ਸੀ ਚਾਹ, ਤਾਂ ਅਸੀਂ ਲਿਆ ਪੰਗਾ ਇਹ। ਗੁਰਪ੍ਰੀਤ ਕਹਿੰਦੇ ਮੈਂ ਬਣਾ ਕੇ ਪਿਆਉਂ ਚਾਹ।
ਇਹ ਤੇ ਤੁਹਾਡਾ ਹੀ ਆ ਹਨਾ।
ਠੀਕ ਹੈ ਨਾ ਗੁਰਪ੍ਰੀਤ?
ਲੰਬਾ ਹੋ ਗਿਆ ਓਦਾਂ ਤੁਹਾਡੇ
ਹਾਂ, ਗੁਰਪ੍ਰੀਤ ਤਾਂ ਲੰਬਾ ਹੋਈ ਜਾਂਦਾ ਹੁਣ, ਵੱਡਾ ਹੋ ਗਿਆ।
ਓਦਾਂ ਪਤਲਾ ਵਾ ਪਰ ਲੰਬਾ ਹੋ ਗਿਆ।
ਲਿਆਓ ਵੀ ਦੁੱਧ।
ਦੁੱਧ ਦਿਓ।
ਗਾਂ ਦਾ ਪਾਉਣਾ ਕਿ ਮੱਝ ਦਾ?
ਹਾਂਜੀ।
ਗਾਂ ਦਾ ਪਾਈਏ ਕਿ ਮੱਝ ਦਾ? ਇਹ ਗੁਰਪ੍ਰੀਤ ਦੇ ਘਰ ਦੀ ਚਾਹ ਵਾ ਜੀ।
ਗੁਰਪ੍ਰੀਤ ਦੀ ਨਿੱਕੀ ਜਿਹੀ ਰਸੋਈ 'ਚ ਇਹਦੀ ਮੰਮੀ ਇਹਨੂੰ ਕਿਤੇ ਚਿੜੀ ਬਣਾ ਕੇ ਖਵਾਉਂਦੀ ਹੋਊਗੀ, ਕਿਤੇ ਪੂੜੇ ਬਣਾ ਕੇ ਖਵਾਉਂਦੀ ਹੋਊਗੀ, ਕਿਤੇ
ਕਰੋਨਾ 'ਚ ਮੰਮੀ ਐਕਸਪਾਇਰ ਹੋਈ ਸੀ ਨਾ ਤੇਰੇ?
ਕਰੋਨਾ 'ਚ ਹੀ ਹੋਇਆ, ਤੇ ਕਿਤੇ ਗੁਰਪ੍ਰੀਤ ਨੂੰ ਇਸ ਘਰ 'ਚ ਕਿਤੇ ਮੰਮੀ ਕਹਿੰਦੇ ਕੀ ਖਾਣਾ ਪੁੱਤ ਅੱਜ, ਕੜਾਹ ਪ੍ਰਸ਼ਾਦ ਖਾਣਾ, ਖੀਰ ਖਾਣੀ ਹੈ, ਹੈ ਨਾ। ਤੇ ਅੱਜ ਸਾਨੂੰ ਗੁਰਪ੍ਰੀਤ ਚਾਹ ਬਣਾ ਕੇ ਪਿਆ ਰਿਹਾ ਆਪ ਉਸੇ ਰਸੋਈ 'ਚ ਹੀ, ਹੈ ਨਾ। ਕਹਿੰਦਾ ਤੁਹਾਨੂੰ ਮੈਂ ਦਿਖਾਉਣਾ ਚਾਹ ਕਿਵੇਂ ਬਣਦੀ ਆ। ਆਪਣਿਆਂ ਤੋਂ ਬਿਨਾਂ ਸਭ ਕੁਝ ਸੁੰਨਾ ਹੋ ਜਾਂਦਾ ਭਰਾਵੋ। ਜਿਉਂਦਿਆਂ ਦੀ ਕਦਰ ਕਰਿਆ ਕਰੋ। ਸਾਡੇ ਟੀਮ ਦੇ ਮੈਂਬਰ ਖੜ੍ਹੇ ਨੇ ਨਾਲ ਸਾਰੇ, ਅਸੀਂ ਜਲੰਧਰ ਪਹੁੰਚੇ ਹਾਂ, ਖੁੱਲ੍ਹਾ ਕਿੰਗਰਾ ਗੁਰਪ੍ਰੀਤ ਦੇ ਘਰ। ਬੜੀ ਹਿੰਮਤ ਚਾਹੀਦੀ ਆ ਇੰਨੀ ਛੋਟੀ ਉਮਰ ਦੇ ਵਿੱਚ ਆਪਣਿਆਂ ਤੋਂ ਬਿਨਾਂ ਲੜਾਈ ਲੜਨ ਵਾਸਤੇ, ਪਰ ਗੁਰਪ੍ਰੀਤ ਸਾਡਾ ਆਪਣਾ ਬਣ ਗਿਆ ਤੇ ਸਾਨੂੰ ਇਹਨੇ ਆਪਣਾ ਬਣਾ ਲਿਆ। ਫਿਰ ਵੀ ਇਸ ਘਰ ਦੀ ਕਸਕਾ ਜਿਹੜੀ ਘਰ ਦੀ ਖਿੱਚ ਹੈ ਗੁਰਪ੍ਰੀਤ ਨੂੰ ਇੱਧਰ ਨੂੰ ਲੈ ਕੇ ਆਉਂਦੀ ਹੈ ਖਿੱਚ ਕੇ। ਪਿਛਲੇ ਸਾਲ ਵੀ ਗੁਰਪ੍ਰੀਤ ਨੂੰ ਘਰ ਮਿਲਾ ਕੇ ਲੈ ਗਏ, ਦਿਖਾ ਕੇ ਲੈ ਗਏ ਸੀ ਇਹਨਾਂ ਯਾਦਾਂ ਨਾਲ, ਮਾਂ ਦੇ ਹੱਥਾਂ ਦੀਆਂ, ਬਾਪ ਦੇ ਹੱਥਾਂ ਦੀਆਂ ਛੋਟੀਆਂ ਛੋਟੀਆਂ ਬਣਾ ਕੇ ਇਸ ਘਰ ਦੇ ਵਿੱਚ ਰੱਖੀਆਂ ਚੀਜ਼ਾਂ, ਕੱਲੀ ਕੱਲੀ ਇੱਟ ਬੜੀ ਮੁਸ਼ਕਿਲ ਨਾਲ ਇਹਦੇ ਮੰਮੀ ਪਾਪਾ ਨੇ ਇਸ ਘਰ ਨੂੰ ਲਾਈ ਸੀ। ਦਿਹਾੜੀ ਮਜ਼ਦੂਰੀ ਕਰ ਕਰਕੇ ਲੋਕਾਂ ਦੇ ਪੋਚੇ ਝਾੜੂ ਲਾ ਲਾ ਕੇ ਮਾਂ ਨੇ ਤੇ ਬਾਪੂ ਨੇ ਰਾਜ ਮਿਸਤਰੀ ਦਾ ਕੰਮ ਕਰਕੇ ਇਹ ਘਰ ਬਣਾਇਆ ਸੀ। ਤੇ ਉਸ ਹਰ ਇੱਕ ਚੀਜ਼ ਦੇ ਨਾਲ ਗੁਰਪ੍ਰੀਤ ਦੀਆਂ ਯਾਦਾਂ ਜੁੜੀਆਂ ਹੋਈਆਂ, ਜਿੱਥੇ ਬਲਦੇਵ ਸਿੰਘ ਤੇ ਗੁਰਮੇਲ ਕੌਰ ਬੜੇ ਚਾਵਾਂ ਲਾਡਾਂ ਨਾਲ ਪਾਲਦੇ ਸੀ ਗੁਰਪ੍ਰੀਤ।
ਸਾਰੀ ਉਮਰ ਲੋਕਾਂ ਦੇ ਘਰ ਬਣਾਉਂਦਾ ਰਿਹਾ, ਜਦੋਂ ਆਪਣਾ ਬਣ ਗਿਆ ਤੇ ਉੱਜੜ ਗਿਆ।
ਬਿਲਕੁਲ ਸਹੀ ਗੱਲ ਆ। ਲੈ ਵੀ ਗੁਰਪ੍ਰੀਤ ਚਾਹ ਪਾਣੀ ਫੜ, ਹੁਣ ਚਾਹ ਗਈ ਉੱਬਲ ਆਪਣੀ। ਬੇਬੇ ਗੁਰਮੇਲ ਕੌਰ ਦੇ ਜਾਣ ਤੋਂ ਬਾਅਦ ਇਸ ਰਸੋਈ ਦੇ ਵਿੱਚ ਪਹਿਲੀ ਵਾਰੀ ਚਾਹ ਬਣ ਰਹੀ ਅੱਜ। ਧੋਈ ਦਈਏ ਗੁਰਪ੍ਰੀਤ, ਹਨਾ। ਅਗਲੀ ਵਾਰੀ ਫੇਰ ਆਵਾਂਗੇ ਕਿਤੇ, ਫੇਰ ਬਣਾਵਾਂਗੇ। ਲੈ ਵੀ gurpreet singh, ਖੜੇ ਖੜੇ ਤੈਨੂੰ ਚੱਕਿਆ ਨਾ, ਗਰਮ ਆ, ਡੋਲ ਨਾ ਲਈ, ਮੈਂ ਚੱਕਦਾ। ਕੋਈ ਨਾ, ਤੂੰ ਵੀ ਚੱਕ ਲਿਆ ਕਰੀ, ਵੱਡਾ ਹੋਈ ਜਾਣਾ ਤੂੰ।
ਇੱਧਰ ਆ ਜਾ ਭਾਜੀ,
ਗੁਰਪ੍ਰੀਤ, ਕੌਣ ਕੌਣ ਮਿਲਣ ਆਇਆ ਤੈਨੂੰ? ਮਿਲ ਲੈ ਸਾਰੇ ਗੁਆਂਢੀਆਂ ਨੂੰ, ਮਿਲ ਲੈ।
ਬੈਠੋ, ਬੈਠ ਗੁਰਪ੍ਰੀਤ, ਇੱਧਰ ਆ ਜਾ, ਮੰਜੇ ਤੇ ਬੈਠ।
ਬੈਠ ਦੇ, ਬੈਠ ਗੁਰਪ੍ਰੀਤ, ਬੈਠ ਤੂੰ ਪੁੱਤ। ਆ ਕਿੱਥੇ ਗਲਾਸ ਕੱਢਿਓ,
ਕਲਾਸ ਅੰਦਰ।
ਇੱਥੇ ਲਾ ਦਿਓ ਗਲਾਸ।
ਗੁਰਪ੍ਰੀਤ ਲੈ ਲਈ ਚਾਹ?
ਨਹੀਂ ਨਹੀਂ।
ਆ ਲੈ ਫੜ ਚਾਹ ਤੂੰ। ਇੱਥੇ ਬਹਿ ਬਈ, ਮੰਜੇ ਤੇ ਬਹਿ ਗੁਰਪ੍ਰੀਤ, ਮੰਜੇ ਤੇ, ਮੰਜੇ ਤੇ ਬੈਠ ਗੁਰਪ੍ਰੀਤ ਚੜ੍ਹ ਕੇ।
ਇੱਧਰ ਆਓ ਜੀ, ਬੈਠੋ ਭਾਜੀ।
ਇੱਧਰ ਰੱਖ ਲੈ ਉਰਲੇ ਪਾਸੇ ਪਰੌਂਠਾ, ਆਪਾਂ ਦੋਨੇ ਇਕੱਠੇ ਖਾ ਲੈਂਦੇ ਹਾਂ ਦੋਨੇ ਗੁਰਪ੍ਰੀਤ ਭਰਾ। ਇੱਥੇ ਰੱਖ ਲੈ ਹਨਾ। ਚੱਕ ਗੁਰਪ੍ਰੀਤ ਫਿਰ ਆਹ ਤਾਂ ਲੈ ਲਓ ਸਤਨਾਮ।
ਦਾ ਰੌਣਕੀ ਰਾਮਾ ਠੀਕ ਆ ਹੈ?
ਠੀਕ ਆ ਜੀ।
ਮੈਂ ਤੇ ਨਿੱਕੇ ਹੁੰਦੇ ਦਾ ਹੀ ਰੌਣਕੀ ਰਾਮ ਹੀ ਰਹੇ ਨੂੰ ਕਹਿੰਦੇ ਆ।
ਅੱਛਾ ਜੀ, ਰੌਣਕੀ ਰਾਮ ਆਏ।
ਹਾਂ, ਹਾਂਜੀ ਹਾਂਜੀ। ਹੋਰ ਭਾਜੀ ਕਿੱਦਾਂ ਤੁਸੀਂ ਸਾਰੇ ਠੀਕ ਠਾਕ ਆ?
ਠੀਕ ਆ ਮਾਂ, ਠੀਕ ਆ ਬਿਲਕੁਲ।
ਤੁਹਾਡੀ
ਬੈਠ ਕੇ ਅੱਜ ਪਰੌਂਠੇ ਖਾ ਰਹੇ ਆ, ਗੁਰਪ੍ਰੀਤ ਨੇ ਚਾਹ ਬਣਾਈ, ਚਾਹ ਪੀ ਰਹੇ ਆ, ਪਕੌੜੇ ਦਮਨ ਵੀਰੇ ਹੁਣੀ ਸਾਡੇ ਸਾਰੇ ਟੀਮ ਮੈਂਬਰ ਪਰੌਂਠੇ ਲੈ ਆਏ, ਪਕੌੜੇ ਲੈ ਆਏ, ਮਠਿਆਈ ਲੈ ਆਏ। ਇਹ ਸਾਰਾ ਗੁਰਪ੍ਰੀਤ ਦੇ ਕਰਕੇ ਹੋ ਰਿਹਾ ਜੀ।
ਠੀਕ ਹੈ, ਤਾਰਾਂ ਤੂਰਾਂ ਪਾਣੀਆਂ ਕੋਈ ਰਿਪੇਅਰ ਰਿਪੋਰਟ ਦਾ ਕੋਈ ਕੰਮ
ਠੀਕ ਠਾਕ ਰਹਿੰਦਾ?
ਹਾਂਜੀ।
ਹੈਗਾ, ਕਹਿੰਦਾ ਸੋਚਾਂਗੇ ਆਪਾਂ, ਚੱਲਾਂਗੇ ਆਵਾਂਗੇ।
ਖਾਣਾ ਪੀਣਾ ਵਧੀਆ ਉੱਥੇ ਹੈ?
ਹਾਂਜੀ।
ਹੁਣ ਨਾ ਜਿਵੇਂ ਹੁਣ ਪੱਖਿਆਂ ਪੁੱਖਿਆਂ ਦਾ ਹੁਣ ਤਾਂ ਮਹੀਨਾ ਹੀ ਹੋ
ਇੱਥੇ ਤਾਰਾਂ ਪਾਣੀਆਂ ਕੋਈ।
ਸੱਚੀ?
ਗਿਆ ਕਹਿੰਦੇ ਨੂੰ।
ਇਹ ਕਹਿੰਦਾ ਹੁਣ ਮੈਂ ਘਰ ਜਾਣਾ ਆ ਤੇ ਸਾਰੇ ਕਮਰਿਆਂ 'ਚ ਘੁੰਮਿਆ,
ਘੁੰਮਣਾ।
ਅਜੇ ਆਏ ਆ ਹਨਾ? ਹੁਣ ਆਇਆ
ਚਾਹ ਬਣਾ ਕੇ ਇਹਨੇ ਆਪ ਪਿਲਾਈ ਹੈ ਸਾਡੇ ਇੱਥੇ ਘਰੇ ਆ ਕੇ ਚਾਹ ਬਣਾਈ ਇਹਨੇ।
ਇਹ ਨੇ ਐਵੇਂ ਆ
ਹੋਰ ਜੀ, ਦੁੱਧ ਲੈ ਕੇ ਆਏ ਅਸੀਂ ਉੱਥੋਂ, ਚਾਹ ਪੱਤੀ ਲਿਆਏ।
ਬਣਾਈ।
ਹਾਂ,
ਲੈ ਲੈ, ਸ਼ਾਬਾਸ਼ ਸ਼ਾਬਾਸ਼।
ਇਹ ਸਾਨੂੰ ਕਹਿੰਦੇ ਮੈਂ ਚਾਹ ਬਣਾ ਕੇ ਪਿਆਉਣੀ ਆ, ਮੇਰੇ ਨਾਲ ਚੱਲੋ ਘਰੇ। ਦੇਖ ਤਾਂ ਫਿਰ ਮਾਰ ਤਾਂ ਨਿਗਾਹ, ਕਿੱਡੀ ਵੱਡੀ ਗਰਾਊਂਡ ਆ ਪਿੱਛੇ ਤੇਰੇ ਖੇਤ। ਇਹ ਤੇ ਖੇਡਦੇ ਵੀ ਹੁੰਦੇ ਸੀ, ਕ੍ਰਿਕਟ ਖੇਡਦੇ ਇੱਥੇ। ਤੈਨੂੰ ਤਾਂ ਨੇੜੇ ਸੀ ਖੇਡਣ ਜਾਣਾ ਸੌਖਾ ਸੀ। ਹੈਂ। ਗੁਰਪ੍ਰੀਤ ਦੇ ਪਾਪਾ ਦਾ ਸਾਈਕਲ ਆ, ਗੁਰਪ੍ਰੀਤ ਦੀ ਵਾਸ਼ਿੰਗ ਮਸ਼ੀਨ ਖੜੀ ਆ। ਇਹ ਥੱਲੇ ਕੀ ਹੈ ਗੁਰਪ੍ਰੀਤ?
ਸਮਾਨ ਹੀ ਹੈ ਡੈਡੀ ਦਾ।
ਅੱਛਾ, ਇਹ ਡੈਡੀ ਰਾਜ ਮਿਸਤਰੀ ਸੀ ਨਾ, ਉਹਦੇ ਸਾਰੇ ਸੰਦ ਪਏ ਨੇ। ਦੇਖੋ ਆਹ ਵੀ ਕਮਰਾ ਖਾਲੀ ਕੀਤਾ ਪਿਆ, ਪਹਿਲਾਂ ਤਾਂ ਇਹ ਭਰਿਆ ਹੋਇਆ ਸੀਗਾ ਜਦੋਂ ਆਪਾਂ ਆਏ ਸੀ, ਉਦੋਂ ਲੋਕ ਲੱਗਿਆ ਸੀ ਹਨਾ ਜਦੋਂ ਆਪਾਂ ਆਏ ਸੀ, ਕਹਿੰਦੇ ਕਿਰਾਏਦਾਰ ਦਾ ਸਮਾਨ ਪਿਆ ਕੋਈ।
ਹਾਂਜੀ।
ਆਂਟੀ ਇਹ ਤਾਂ ਅੰਦਰ ਬੀੜੀਆਂ ਹੀ ਬੀੜੀਆਂ ਪਈਆਂ, ਸੈਕਟਾਂ ਹੀ ਸੈਕਟਾਂ, ਉੱਪਰ ਵੀ, ਆਹ ਕਮਰੇ 'ਚ ਵੀ।
ਉੱਪਰ ਤੇ ਤਾਰਾਂ ਪਾਈ
ਆਹ ਕਮਰੇ 'ਚ ਕੌਣ ਪੈਂਦਾ? ਨਹੀਂ ਮੈਂ ਹੁਣ ਇਹਦੇ 'ਚ ਵੀ ਬੀੜੀਆਂ ਹੀ ਬੀੜੀਆਂ ਪਈਆਂ ਭਰੀਆਂ, ਤੇ ਕੋਠੇ ਤੇ ਵੀ ਤਾਂ ਨਾ ਛੱਤ ਦੇ ਉੱਤੇ ਦੇਖੋ ਜਾ ਕੇ ਬੀੜੀਆਂ ਹੀ ਬੀੜੀਆਂ ਪਈਆਂ।
ਉਹ ਮੈਂ ਸਫਾਈ ਕਰਾ ਦੇਣੀ ਇੱਕ ਵਾਰ ਤੇ ਮੁੜ ਕੇ ਉੱਥੇ ਇੱਕ ਮੁੰਡਾ ਰਹਿੰਦਾ ਉਹ ਭਾਵੇਂ ਪੀਂਦਾ।
ਹਾਂ, ਫਿਰ ਉਹਨੂੰ ਪਲੀਜ਼ ਰੋਕੋ, ਐ ਨਾ ਕਰੋ। ਇਹ ਕੀ ਹੈ ਜੀ?
ਇਹ ਥੋੜੀ ਜਿਹੀ ਮਾਇਆ।
ਨਹੀਂ, ਆਪਾਂ ਨਹੀਂ ਲੈਂਦੇ। ਮੇਰੀ ਸੁਣੋ ਗੱਲ,
ਨਹੀਂ ਨਹੀਂ, ਇਹਦੀ ਇਹ ਭਾਜੀ ਦੀ ਮਾਇਆ ਵਾ।
ਇਹ ਪਤਾ ਕੀ ਗੱਲ ਰੱਖੋ।
ਗੋਪੀ ਦੀ ਆ।
ਸਮਾਨ ਲਿਆ ਦੋ, ਸਮਾਨ ਲਿਆਓ।
ਤੁਸੀਂ ਨਾ ਮੇਰੀ ਸੁਣੋ ਗੱਲ, ਜੇ ਤਾਂ ਗੋਪੀ ਦੇ ਪੈਸੇ ਆ ਫਿਰ ਤਾਂ ਗੋਪੀ ਦੇ ਖਾਤੇ 'ਚ ਜਮ੍ਹਾਂ ਕਰਵਾ ਦਿੰਦੇ ਆਪਾਂ।
ਹਾਂਜੀ। ਇੱਥੇ ਖਾਤਾ ਨਹੀਂ ਖਾਤਾ ਹੈਂ?
ਉਹਦਾ ਖੁਲਵਾਉਣਾ ਖਾਤਾ ਸੀ, ਹੁਣ ਅਸੀਂ ਖਾਤਾ ਖੁਲਵਾ ਕੇ ਤੁਹਾਨੂੰ ਦੱਸਾਂਗੇ, ਫਿਰ ਗੋਪੀ ਦੇ ਖਾਤੇ ਜਮ੍ਹਾਂ ਹੋਈ ਜਾਣਗੇ।
ਚੰਗਾ। ਮੈਨੂੰ ਭਾਰ ਬੜਾ ਪੈਂਦਾ ਵਾ ਇਹ ਪੈਸਿਆਂ
ਨਹੀਂ ਨਹੀਂ, ਕੋਈ ਨਾ, ਅਗਲੀ ਵਾਰ ਤੋਂ ਪਹਿਲਾਂ ਪਹਿਲਾਂ ਇਹਦਾ ਆਧਾਰ ਕਾਰਡ ਹੈਗਾ ਸਾਡੇ ਕੋਲੇ, ਇਹਦਾ ਅਸੀਂ ਖਾਤਾ ਖੁਲਵਾ ਦਿੰਦੇ ਹਾਂ।
ਅੱਛਾ।
ਤੇ ਖਾਤਾ ਹੁਣ ਕਿਉਂਕਿ ਇਹਦੇ ਵੈਸੇ ਵੀ ਇਹਨੂੰ ਵਜ਼ੀਫਾ ਆਉਂਦਾ, ਸਕੂਲ ਵਾਲਿਆਂ ਨੇ ਵੀ ਸਾਨੂੰ ਕਿਹਾ ਇਹਦਾ ਖਾਤਾ ਖੁਲਾ ਕੇ ਦੇਣ ਨੂੰ ਵਜ਼ੀਫੇ ਦੀ ਬਾਬਤ, ਦੂਜੇ ਛੋਟੇ ਬੱਚਿਆਂ ਦਾ ਵੀ ਖੁਲਾਇਆ ਸੀ ਖਾਤਾ। ਤੇ ਫਿਰ ਜਿੰਨੇ ਪੈਸੇ ਹੈਗੇ ਆ ਤੁਸੀਂ ਉਹਦੇ 'ਚ ਜਮ੍ਹਾਂ ਕਰਾ ਦਿਓ, ਨਾਲੇ ਕਿਰਾਏਦਾਰ ਨੂੰ ਕਹਿ ਦਾਂਗੇ ਉਹ ਜਮ੍ਹਾਂ ਕਰਾ ਦਿਆ ਕਰੂ ਫਿਰ 1500।
ਇਹ ਮੈਂ ਉਦੋਂ 1500
ਬਸ ਇੱਕ ਮੇਰੀ ਬੇਨਤੀ ਹੈ, ਕਿਰਾਏਦਾਰ ਤੁਸੀਂ ਆਪਦੀ ਤਸੱਲੀ ਵਾਲਾ ਕੋਈ, ਚਲੋ ਮੈਂ ਨਹੀਂ ਕਹਿੰਦਾ ਵੀ ਮਾੜਾ ਚੰਗਾ, ਅੱਜ ਕੱਲ੍ਹ ਕਿਸੇ ਦੀ ਗਰੰਟੀ ਤਾਂ ਕੋਈ ਨਹੀਂ ਲੈ ਸਕਦਾ, ਪਰ ਇੰਨਾ ਕੁ ਧਿਆਨ ਰੱਖੋ ਵੀ ਅੰਦਰ ਦੇਖੋ ਪਰਸਨਲ ਕਮਰੇ 'ਚ ਵੀ ਉਹਨਾਂ ਦੇ 'ਚ ਵੜਿਆ ਹੋਇਆ ਸੀ ਉਹ, ਹੈ ਨਾ, ਉੱਥੇ ਨਹੀਂ ਉਹਨੂੰ ਵੜਨਾ ਚਾਹੀਦਾ ਰਸੋਈ ਦੇ ਵਿੱਚ, ਫਰਿੱਜ ਨਹੀਂ ਸੀ ਵਰਤਣੀ ਚਾਹੀਦੀ।
ਨਹੀਂ ਵੜਨਾ ਚਾਹੀਦਾ। ਓਦਾਂ ਭਾਜੀ ਮੈਂ ਕਰਦੀ ਆ, ਇੱਕ ਦਿਨ ਕੋਈ ਦਿਹਾੜੀਦਾਰ ਬੰਦਾ ਲਾ ਕੇ ਨਾ ਇਹਦਾ ਵੀ ਕਮਰੇ ਦੀ ਪੂਰੀ ਸਫਾਈ ਕਰਾ
ਹੂੰ
ਕੁਛ ਨਹੀਂ, ਬਸ ਦੇਖ ਲਓ।
ਕੇ, ਜਿਹੜੇ ਆ ਬਿਸਤਰੇ ਬੁਸਤਰੇ ਕਿਤੇ ਟਿਕਾਣੇ ਲਾ ਲਈਦੇ ਆ।
ਹੂੰ ਕੋਈ ਗੱਲ ਨਹੀਂ ਜੀ, ਉਹ ਤੁਸੀਂ ਕਰਾ।
ਤੇ ਜੇ ਚਾਬੀ ਤੁਸੀਂ ਖੜਨੀ ਆ ਤੇ ਜਿੰਦਰਾ ਮਾਰ।
ਨਹੀਂ ਨਹੀਂ, ਅਸੀਂ ਜੇ ਸਾਨੂੰ ਮਾਂ ਬੇਵਿਸ਼ਵਾਸੀ ਹੁੰਦੀ ਫਿਰ ਤਾਂ ਇੱਥੋਂ ਨੂੰ ਫੜਾ ਕੇ ਨਾ ਜਾਂਦੇ ਮਾਂ। ਠੀਕ ਹੈ ਭੈਣ ਜੀ, ਠੀਕ ਆ। ਵਾਹਿ ਖਾਲਸਾ, waheguru ਜੀ। ਤੇ ਅੱਜ ਗੁਰਪ੍ਰੀਤ ਆਪਣੇ ਘਰ ਆਪਣੀ ਮਾਂ ਦੀ ਤੇ ਆਪਣੇ ਬਾਪ ਦੀ ਉਹ ਯਾਦ ਨੂੰ ਮਾਣਨ ਆਇਆ ਸੀ। ਰੁਕੇ ਤਾਂ ਘੰਟਾ ਡੇਢ ਘੰਟਾ ਹੀ ਆ, ਪਰ ਉਹ ਘੰਟੇ ਡੇਢ ਘੰਟੇ 'ਚ ਗੁਰਪ੍ਰੀਤ ਨੇ ਆਪਣੇ ਘਰ ਦੀ ਉਹ ਕੱਲੀ ਕੱਲੀ ਚੀਜ਼ ਨੂੰ ਹੱਥ ਲਾ ਲਾ ਦੇਖਿਆ, ਉਸ ਘਰ ਨੂੰ ਜਿੱਥੇ ਜਨਮ ਹੋਇਆ ਸੀ, ਮੱਥਾ ਟੇਕ ਕੇ ਵੜਿਆ ਤੇ ਮੱਥਾ ਟੇਕ ਕੇ ਵਾਪਸ ਆਇਆ। ਕਰਿਓ ਅਰਦਾਸ ਇਹ ਬੱਚਾ ਇੱਕ ਦਿਨ ਇਸ ਘਰ ਨੂੰ ਸੰਭਾਲ ਸਕੇ, ਇਸ ਘਰ 'ਚ ਖੁਸ਼ੀਆਂ ਆਉਣ ਜੋ ਇਹਦੇ ਮਾਂ-ਬਾਪ ਨੇ ਇਹਦੇ ਵਾਸਤੇ ਸੋਚੀਆਂ ਸੀ ਜਾਂ ਲੋਚੀਆਂ ਸੀ, ਉਹ ਸਾਡੇ ਛੋਟੇ ਭਰਾ ਨੂੰ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ ਖੁਸ਼ੀਆਂ। Waheguru ਜੀ ਕਾ ਖਾਲਸਾ, waheguru.